ਤੇ ਸਭ ਤੋਂ ਪਹਿਲਾਂ ਗੱਲ ਆਜ਼ਾਦ ਮਾਝੇ ਦੇ ਧੁਰੰਧਰ ਦੀ। ਬਿਕਰਮ ਸਿੰਘ ਮਜੀਠੀਆ ਕੇਸ ਦੇ ਨਾਲ ਜੁੜੀ ਵੱਡੀ ਖਬਰ ਹੈ। Mohali Court ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਪਹੁੰਚ ਗਏ ਨੇ। ਐਡਵੋਕੇਟ ਅਰਸ਼ਦੀਪ ਕਲੇਰ Mohali Court ਪਹੁੰਚੇ ਨੇ, ਅਦਾਲਤ ਦੇ ਵਿੱਚ ਪਹੁੰਚੇ ਨੇ। ਅਦਾਲਤ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਜਾਰੀ ਕੀਤੇ ਆਰਡਰ ਦੀ ਕਾਪੀ ਜਿਹੜੀ ਆ ਸੌਂਪੀ ਜਾਵੇਗੀ। ਤਾਂ ਪੰਜਾਬ ਸਰਕਾਰ ਨੂੰ ਅੱਜ ਹੀ ਵੱਡਾ ਝਟਕਾ ਲੱਗਿਆ ਹੈ ਤੇ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਮਿਲੀ ਹੈ। ਐਡਵੋਕੇਟ ਅਰਸ਼ਦੀਪ ਕਲੇਰ ਜਿਹੜੇ ਨੇ Mohali Court ਪਹੁੰਚ ਚੁੱਕੇ ਨੇ। ਅਦਾਲਤ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਜਾਰੀ ਕੀਤੇ ਆਰਡਰ ਦੀ ਕਾਪੀ ਜਿਹੜੀ ਆ ਉਹ ਦਿੱਤੀ ਜਾਵੇਗੀ। ਤਾਂ Mohali Court ਪਹੁੰਚੇ ਨੇ। ਹਾਲਾਂਕਿ ਅਕਾਲੀ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਭੰਗੜੇ ਪਾਏ ਜਾ ਰਹੇ ਨੇ, ਜਸ਼ਨ ਮਨਾਏ ਜਾ ਰਹੇ ਨੇ। ਤਾਂ ਕਿਸੇ ਵੀ ਵੇਲੇ ਬਿਕਰਮ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆ ਸਕਦੇ ਨੇ। ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ, ਕਰੀਬ ਸੱਤ ਮਹੀਨੇ ਹੋ ਗਏ ਨੇ ਤੇ ਸੱਤ ਮਹੀਨਿਆਂ ਬਾਅਦ ਅੱਜ ਵੱਡੀ ਰਾਹਤ ਬਿਕਰਮ ਸਿੰਘ ਮਜੀਠੀਆ ਨੂੰ ਮਿਲੀ ਹੈ, ਕਿਉਂਕਿ ਇੱਕ ਪਾਸੇ ਤਾਂ aam aadmi party ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਸਾਡੇ ਕੋਲ ਪੁਖਤਾ ਸਬੂਤ ਨੇ, ਸਾਰੇ ਹੀ ਸਾਡੇ ਕੋਲ ਪੱਕੇ ਸਬੂਤ ਨੇ, ਪਰ ਦੂਜੇ ਪਾਸੇ ਜੇ ਅੱਜ ਸੁਪਰੀਮ ਕੋਰਟ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੀ ਇੱਕ ਵੀ ਦਲੀਲ ਸੁਪਰੀਮ ਕੋਰਟ ਦੇ ਵਿੱਚ ਨਹੀਂ ਚੱਲੀ। ਤਾਂ ਉੱਥੇ ਦੂਸਰੇ ਪਾਸੇ Mohali Court ਪਹੁੰਚੇ ਨੇ bikram majithia ਦੇ ਵਕੀਲ ਅਰਸ਼ਦੀਪ ਕਲੇਰ, ਜਿਹੜੇ ਕਿ ਕਾਪੀ ਸੌਂਪਣਗੇ ਸੁਪਰੀਮ ਕੋਰਟ ਦੇ ਵੱਲੋਂ ਦਿੱਤੀ ਗਈ। ਤਾਂ ਐਡਵੋਕੇਟ ਅਰਸ਼ਦੀਪ ਕਲੇਰ Mohali Court ਜਿਹੜੇ ਅਦਾਲਤ ਦੇ ਵਿੱਚ ਪਹੁੰਚ ਚੁੱਕੇ ਨੇ। ਮਜੀਠੀਆ ਨੂੰ ਬੇਲ ਹੈ, ਸਰਕਾਰ ਦੀਆਂ ਦਲੀਲਾਂ ਜਿਹੜੀਆਂ ਅੱਜ ਫੇਲ ਹੋ ਚੁੱਕੀਆਂ ਨੇ। ਤਾਂ Mohali Court ਪਹੁੰਚ ਚੁੱਕੇ ਨੇ ਅਰਸ਼ਦੀਪ ਕਲੇਰ, ਜੋ ਸੁਪਰੀਮ ਕੋਰਟ ਦੇ ਵੱਲੋਂ ਆਰਡਰ ਦੀ ਕਾਪੀ ਹੈ Mohali Court ਦਿੱਤੀ ਜਾਏਗੀ। ਸਾਡੇ ਨਾਲ ਮਨਜੋਤ ਕੰਗ ਜੁੜ ਚੁੱਕੇ ਨੇ। ਮਨਜੋਤ, ਅਰਸ਼ਦੀਪ ਕਲੇਰ ਪਹੁੰਚ ਚੁੱਕੇ ਨੇ, ਕੀ ਕੋਈ ਜਾਣਕਾਰੀ ਹੈ?
ਦੇਖੋ, ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਜਿਵੇਂ akali dal ਦੇ ਵਰਕਰਸ ਔਰ shiromani akali dal ਜਿਹੜੇ ਲੀਗਲ ਦੇ ਇੰਚਾਰਜ ਨੇ ਔਰ ਅਰਸ਼ਦੀਪ ਕਲੇਰ ਦੇ ਵਿੱਚ ਪਹੁੰਚੇ ਨੇ ਔਰ ਅਦਾਲਤ ਪਹੁੰਚ ਕੇ ਉਹਨਾਂ ਵੱਲੋਂ ਜਿਹੜੀ ਕਾਪੀ ਸੁਪਰੀਮ ਕੋਰਟ ਦਾ ਵੱਲੋਂ ਆਰਡਰ ਦਿੱਤੇ ਗਏ ਸੀ ਉਹ ਸੌਂਪੇ ਜਾਣੇ, ਜਿਸ ਤੋਂ ਬਾਅਦ ਅਗਲੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋਣੀ ਹੈ। ਔਰ ਨਾਲ ਦੀ ਨਾਲ nabha jail ਦੇ ਵਿੱਚ ਬੰਦ bikram singh majithia ਜਿਹੜੇ ਨੇ ਉਹ ਰਿਹਾ ਹੋਣਗੇ। ਔਰ ਉਸੇ ਚੀਜ਼ ਨੂੰ ਲੈ ਕੇ ਕਿ Mohali Court ਦੇ ਵਿੱਚ ਇਹ ਪੂਰਾ ਮਾਮਲਾ ਜਿਹੜਾ ਦਰਜ ਕੀਤਾ ਗਿਆ ਸੀਗਾ ਔਰ ਮਾਮਲਾ ਦਰਜ ਕਰਨ ਉਪਰੰਤ ਤਮਾਮ ਜਿਹੜੇ ਕੇਸ ਸੀ, ਹੀਅਰਿੰਗਸ ਜਿਹੜੀ ਆ Mohali Court ਦੇ ਵਿੱਚ ਹੋਈ, ਵਿਜੀਲੈਂਸ ਵੱਲੋਂ ਤਮਾਮ ਜਿਹੜੇ ਲਗਭਗ ਚਾਲੀ ਹਜ਼ਾਰ ਪੰਨੇ ਜਿਹੜੇ ਚਾਰਜ ਸ਼ੀਟ ਸੌਂਪੀ ਗਈ, ਪਰ ਉਹ ਹਾਲਾਂਕਿ ਕਿਤੇ ਜਿਹੜੀ ਆ ਉਹ ਕੰਮ ਨਹੀਂ ਆਈ ਕਿਉਂਕਿ ਸੁਪਰੀਮ ਕੋਰਟ ਵੱਲੋਂ ਅੱਜ ਗਿਆ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ। ਔਰ ਇਸ ਪ੍ਰਕਿਰਿਆ ਦੇ ਵੱਲੋਂ ਸਿੱਧੇ ਤੌਰ ਦੇ ਉੱਪਰ ਜਦੋਂ ਆਰਡਰ ਕਾਪੀ ਉਡੀਕੀ ਜਾ ਰਹੀ ਸੀ, ਆਰਡਰ ਕਾਪੀ ਤੋਂ ਬਾਅਦ ਹੁਣ ਮੋਹਾਲੀ ਕੋਰਟ ਦੇ ਵਿੱਚ ਉਸ ਨੂੰ ਸਬਮਿਟ ਕਰਾਉਣਾ ਸੀ, ਜਿਸ ਤੋਂ ਬਾਅਦ ਅਗਲੇ ਆਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਜਾਣੇ ਸੀਗੇ। ਔਰ ਅਰਸ਼ਦੀਪ ਕਲੇਰ ਜਿਹੜੇ ਨੇ ਉਹ ਆਪਣੇ ਲੀਗਲ ਵਿੰਗ ਦੇ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਇੱਥੇ ਪਹੁੰਚੇ ਨੇ ਔਰ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਆਦੇਸ਼ ਨੇ ਮੋਹਾਲੀ ਕੋਰਟ ਤੋਂ nabha jail ਤੱਕ ਜਾਣਗੇ ਔਰ ਜਿਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਰਿਹਾ ਕਰ ਦਿੱਤਾ ਜਾਣਾ, ਕਿਉਂਕਿ ਜਿਵੇਂ ਹੀ ਇਹ ਖਬਰ ਜਿਹੜੀ ਸੁਪਰੀਮ ਕੋਰਟ ਤੋਂ ਤੁਰੀ ਆ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਤਰੀਕੇ ਦੇ ਨਾਲ ਸਿਆਸਤ ਜਿਹੜਾ ਉਹ ਭੁਚਾਲ ਆਉਂਦਾ ਹੋਇਆ ਦਿਖਾਈ ਦਿੱਤਾ ਔਰ ਤਮਾਮ ਜਿਹੜੇ ਅਕਾਲੀ ਦਲ ਦੇ ਵਰਕਰ ਸੀਗੇ ਉਹਨਾਂ ਵੱਲੋਂ ਪਟਾਕੇ ਚਲਾਏ ਗਏ, ਜਿਵੇਂ ਅਸੀਂ ਲਗਾਤਾਰ ਤਸਵੀਰਾਂ ਜ਼ਰੀਏ ਦਿਖਾ ਵੀ ਰਹੇ ਹਾਂ, ਮਠਾਈਆਂ ਜਿਹੜੀਆਂ ਨੇ ਉਹ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਵੀ ਵੰਡੀਆਂ ਗਈਆਂ ਔਰ ਤਮਾਮ ਵਰਕਰਸ ਜਿਹੜੇ ਨੇ ਉਹ ਇਸ ਜਗ੍ਹਾ ਜੱਗ ਦੇ ਵਿੱਚ ਜਿਹੜੀ ਹੈ ਉਹ ਕਿਤੇ ਨਾ ਕਿਤੇ ਖੁਸ਼ੀ ਮਨਾਉਂਦੇ ਹੋਏ ਨਜ਼ਰ ਆਏ ਨੇ।
ਹੂੰ ਹੂੰ
ਔਰ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਅਰਸ਼ਦੀਪ ਕਲੇਰ ਨੇ ਉਹ ਬਾਹਰ ਆਉਣਗੇ ਔਰ ਤਮਾਮ ਚੀਜ਼ਾਂ ਜਿਹੜੀਆਂ ਉਸ ਉਹ ਅੰਦਰ ਜੋ ਕੁਝ ਗੱਲਬਾਤ ਹੋਈ, ਕਿਉਂਕਿ ਲੰਮੇ ਸਮੇਂ ਤੋਂ ਇਹ ਪੂਰੀ ਪ੍ਰਕਿਰਿਆ ਜਿਹੜੀ ਚੱਲ ਰਹੀ ਸੀ, ਲਗਭਗ ਪੱਚੀ ਜੂਨ ਤੋਂ ਗ੍ਰਿਫਤਾਰੀ ਹੋਈ ਆ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਔਰ ਅੱਜ
ਹੂੰ
ਔਰ ਉਸ ਚੀਜ਼ਾਂ ਨਿਕਲ ਕੇ ਆਈਆਂ, ਜਿਹੜੀ ਗੱਲਬਾਤ ਹੋਈ ਜਾਂ ਜਿਹੜੇ ਮੁਕੱਦਮੇ ਹੋਏ, ਜਿਹੜੇ ਕੇਸ ਹੋਏ, ਫਿਲਹਾਲ ਝੂਠੇ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਕੀਤੇ ਗਏ ਨੇ। ਹਾਲਾਂਕਿ ਤੁਰੰਤ ਉਸ ਤੋਂ ਕੁਝ ਸਮਾਂ ਬਾਅਦ ਹੀ ਫੈਸਲਾ ਜਿਹੜਾ ਸੁਪਰੀਮ ਕੋਰਟ ਵੱਲੋਂ ਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਇੱਕ ਸਿਆਸਤ ਦੇ ਵਿੱਚ ਭੁਚਾਲ ਦੇ ਤੌਰ ਦੇ ਉੱਪਰ ਕੰਮ ਕਰ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਜਾਣਕਾਰੀ ਮਿਲ ਰਹੀ ਹੈ ਕਿ ਹਰਪਾਲ ਸਿੰਘ ਚੀਮਾ ਹੋਰਾਂ ਦਾ ਜੋ ਬਿਆਨ ਆਉਂਦਾ ਹੈ, ਉਸ ਤੋਂ ਬਾਅਦ ਸੁਨੀਲ ਜਾਖੜ ਦਾ ਜੋ ਬਿਆਨ ਆਉਂਦਾ ਹੈ, ਇਹ ਤਮਾਮ ਤਸਵੀਰਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਹੈ shiromani akali dal, ਉਸ ਨੂੰ ਮਜ਼ਬੂਤ ਹੋਣ ਦੇ ਸੰਕੇਤ ਜਿਹੜੇ ਨੇ ਇੱਕ ਪਾਸੇ ਜ਼ਰੂਰ ਦਿਖਾ ਰਹੇ ਨੇ, ਕਿਉਂਕਿ ਜਿਹੜੇ ਮਾਝੇ ਦੇ ਜਰਨੈਲ ਦੱਸੇ ਜਾਂਦੇ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਹੁਣ ਬਾਹਰ ਆਉਣਗੇ। ਤਮਾਮ ਉਹ ਚੀਜ਼ਾਂ ਜਿਹੜੀਆਂ ਨੇ ਅਸੀਂ ਦੇਖੀਏ ਤਾਂ ਜ਼ਾਹਰ ਜੀ ਗੱਲ ਆ, ਪਹਿਲਾਂ ਮੋਹਾਲੀ ਔਰ ਇਸੇ ਕੋਰਟ ਦੇ ਵਿੱਚ, ਮੈਂ ਇਸ ਕਰਕੇ ਵੀ ਇਹ ਤਸਵੀਰਾਂ ਦਿਖਾ ਰਿਹਾ, ਇਸੇ ਕੋਰਟ ਦੇ ਵਿੱਚ ਪਹਿਲਾਂ ਉਹਨਾਂ ਨੂੰ ਪੇਸ਼ ਕਰਾਇਆ ਜਾਂਦਾ ਸੀਗਾ ਔਰ ਤਮਾਮ ਪਰਦੇ ਫਿਰ ਕਹਿ ਲਈਏ ਬੇਸਮੈਂਟ ਦੇ ਵਿੱਚੋਂ ਦੀ ਲਿਆਉਣਾ ਔਰ ਉਸ ਤੋਂ ਬਾਅਦ ਜਦੋਂ ਮੋਹਾਲੀ
ਹੂੰ
ਤਮਾਮ ਇਹ ਜਿਹੜੀ ਇਹ ਜਿਹੜਾ ਮੋਹਾਲੀ ਦਾ ਡਿਸਟ੍ਰਿਕਟ ਕੰਪਲੈਕਸ ਹੈ, ਇਸ ਦੇ ਵਾਸਤੇ ਜਿਹੜੇ ਮੀਡੀਆ ਨੂੰ ਅੰਦਰ ਨਹੀਂ ਆਉਣ ਦਿੱਤਾ ਜਾਂਦਾ ਸੀ ਜਾਂ ਕਿਸੇ ਸੁਣਵਾਈ ਨੂੰ, ਇੱਥੋਂ ਤੱਕ ਕਿ ਜੇਕਰ ਕਿਸੇ ਦੀ ਸੁਣਵਾਈ ਹੁੰਦੀ ਸੀ ਤਾਂ ਮਨਪ੍ਰੀਤ ਉਸ ਨੂੰ ਵੀ ਟਾਲ ਦਿੱਤਾ ਜਾਂਦਾ ਸੀ ਔਰ ਅਗਲੇ ਸਮੇਂ ਦੇ ਵਿੱਚ ਕਰ ਦਿੱਤਾ ਜਾਂਦਾ ਸੀਗਾ।
ਹੂੰ ਹੂੰ
ਔਰ ਇਹ ਚੀਜ਼ਾਂ ਜਿਹੜੀਆਂ ਨੇ ਇਸ ਦੇਖੀਏ ਤਾਂ ਇੱਕ ਪਾਸੇ ਸੰਵਿਧਾਨ ਦੇ ਤੌਰ ਦੇ ਉੱਪਰ ਵੀ ਵੇਖੀਏ ਤਾਂ ਇੱਕ ਪੰਜਾਬੀਅਤ ਦੀ ਜਿੱਤ ਹੈ ਕਿ ਜਦੋਂ।
ਇੱਕ ਪੰਜਾਬੀਅਤ ਦੀ ਜਿੱਤ ਹੈ ਵੀ ਜਦੋਂ ਇਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਗੰਭੀਰ ਦੇ ਤੌਰ ਦੇ ਉੱਪਰ ਜਦੋਂ ਪੂਰੇ ਸੁਣਵਾਈ ਦੇ ਤੌਰ ਦੇ ਉੱਪਰ ਜਿਹੜੇ ਜਿਸ ਜਗ੍ਹਾ ਦੇ ਉੱਪਰ ਸੁਣਵਾਈ ਹੁੰਦੀ ਸੀ ਅਦਾਲਤ ਦੇ ਵਿੱਚ, ਤਾਂ ਉਹ ਪੂਰੇ ਕੋਰਟ ਨੂੰ ਚਿੱਟੇ ਪਰਦੇ ਲਾ ਦਿੱਤੇ ਜਾਂਦੇ ਸੀ। ਮੋਹਾਲੀ ਦੀ ਕੋਰਟ ਦੇ ਵਿੱਚ ਜਦੋਂ ਆਉਣਾ ਤਾਂ ਗੱਡੀਆਂ ਦੇ ਉੱਪਰ ਨੀਲੇ ਪਰਦੇ ਲਾ ਦਿੱਤੇ ਜਾਂਦੇ ਸੀ, ਤਾਂ ਜੋ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਕਿਤੇ ਨਾ ਕਿਤੇ ਉਹਨਾਂ ਦੀ ਇੱਕ ਤਸਵੀਰ ਜਿਹੜੀ ਆ ਉਹ ਬਾਹਰ ਨਾ ਆ ਸਕੇ। ਤਾਂ ਹਾਲਾਂਕਿ ਅੱਜ ਸੁਪਰੀਮ ਕੋਰਟ ਵੱਲੋਂ ਜਿਹੜਾ ਆਰਡਰ ਦਿੱਤਾ ਗਿਆ ਤਾਂ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਜਿਹੜੀ ਦਿੱਤੀ ਗਈ ਹੈ ਤਾਂ ਇੱਕ ਵੱਡੀ ਰਾਹਤ ਬਿਕਰਮ ਸਿੰਘ ਮਜੀਠੀਆ ਨੂੰ ਵੀ ਮਿਲੀ ਹੈ। ਔਰ ਉਸ ਤੋਂ ਬਾਅਦ ਤਮਾਮ ਜਿਹੜੀ ਲੀਗਲ ਵਿੰਗ ਦੀ ਟੀਮ ਹੈ ਉਹ ਹੁਣ ਮੋਹਾਲੀ ਕੋਰਟ ਪਹੁੰਚੀ ਹੈ, ਜਿਹੜੇ ਪ੍ਰਕਿਰਿਆ ਜਿਹੜੀ ਉਸ ਨੂੰ ਅਗਲੀ ਪ੍ਰਕਿਰਿਆ ਆਰੰਭ ਕਰ ਦਿੱਤਾ ਗਿਆ ਔਰ ਕੁਝ ਹੀ ਸਮੇਂ ਦੇ ਵਿੱਚ ਅਰਸ਼ਦੀਪ ਕਲੇਰ ਜਿਹੜੇ ਨੇ ਉਹ ਬਾਹਰ ਆਉਣਗੇ। ਔਰ ਬਿਕਰਮ ਸਿੰਘ ਮਜੀਠੀਆ ਦੀ nabha jail ਦੇ ਵਿੱਚੋਂ ਜ਼ਮਾਨਤ ਦੇ ਜਿਹੜੇ ਆਦੇਸ਼ ਨੇ ਉਹ ਜ਼ਰੂਰ ਇਸ ਕੋਰਟ ਦੇ ਵਿੱਚੋਂ ਭੇਜੇ ਜਾਣੇ ਔਰ ਉਸ ਤੋਂ ਬਾਅਦ ਅਗਲੀ ਪ੍ਰਕਿਰਿਆ ਆਰੰਭ ਕਰ ਦਿੱਤੀ ਜਾਣੀ ਹੈ, ਕਿਉਂਕਿ ਜ਼ਾਹਰ ਜਿਹੀ ਗੱਲ ਹੈ, ਸੁਪਰੀਮ ਕੋਰਟ ਵੱਲੋਂ ਦਿੱਤੇ ਹੋਏ ਇਸ ਆਰਡਰ ਨੂੰ ਕਿਤੇ ਨਾ ਕਿਤੇ ਪੂਰੇ ਪੰਜਾਬ ਦੀ ਸਿਆਸਤ ਨੂੰ ਇੱਕ ਵਾਰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਲੰਮੇ
ਹੂੰ ਬਿਲਕੁਲ ਮਨਜੋਤ, ਪੰਜਾਬ ਦੀ ਸਿਆਸਤ ਨੂੰ ਹਿਲਾ ਕੇ ਜ਼ਰੂਰ ਰੱਖ ਦਿੱਤਾ ਗਿਆ ਹੈਗਾ, ਕਿਉਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਕਿਤੇ ਨਾ ਕਿਤੇ ਭੁਚਾਲ ਆ ਗਿਆ। ਤੁਸੀਂ ਸਾਡੇ ਨਾਲ ਬਣੇ ਰਹੋ। ਸਾਡੇ ਨਾਲ nabha jail ਤੋਂ ਬਾਹਰ ਜਸਪ੍ਰੀਤ ਵੀ ਸਾਡੇ ਸਹਿਯੋਗੀ ਜੁੜੇ ਹੋਏ ਨੇ। ਜਸਪ੍ਰੀਤ, ਕਿਹੋ ਜਿਹੀਆਂ ਤਸਵੀਰਾਂ ਨੇ? ਅਕਾਲੀ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਉਡੀਕ ਕੀਤੀ ਜਾ ਰਹੀ ਸੀ, ਸਬਰ ਰੱਖਿਆ ਹੋਇਆ ਸੀ ਸਭ ਨੇ, ਤੇ ਸਬਰ ਦਾ ਫਲ ਤਾਂ ਹੁੰਦਾ ਹੀ ਮਿੱਠਾ ਹੈ, ਤੇ ਅੱਜ ਮੂੰਹ ਮਿੱਠਾ ਵੀ ਕਰਵਾਇਆ ਜਾ ਰਿਹਾ। ਜਸਪ੍ਰੀਤ।
ਆ ਬਿਲਕੁਲ, ਦੇਖੋ nabha jail ਦੀ ਤਸਵੀਰ ਹੈ, ਨਿਊ nabha jail ਦੀ। ਦੇਖੋ ਇਹ nabha jail ਜਿੱਥੇ ਕਿ ਲਗਾਤਾਰ ਸਮਰਥਕ ਨੇ ਜਿਹੜੇ ਮਜੀਠੀਆ ਨੂੰ ਚਾਹਣ ਵਾਲੇ ਨੇ, shiromani akali dal ਦੇ ਵਫਾਦਾਰ ਸਿਪਾਹੀ ਨੇ, ਉਹ ਜੁਟਣੇ ਸ਼ੁਰੂ ਹੋ ਗਏ ਨੇ। ਜਿਹੜਾ ਲਗਾਤਾਰ ਜਦ ਉਹਨਾਂ ਕੋਲੇ ਖਬਰ ਪੁੱਜੀ ਆ, ਮਠਿਆਈਆਂ ਵੰਡੀਆਂ ਗਈਆਂ, ਜਿਹੜਾ ਪੂਰਾ ਇੰਤਜ਼ਾਮ ਜਿਹੜੇ ਨੇ ਉਹਨਾਂ ਵੱਲੋਂ ਕੀਤੇ ਜਾ ਰਹੇ ਕਿ ਲਗਾਤਾਰ ਜਦ ਗਿਣਤੀ ਵਧੇਗੀ, ਜਦ ਲਗਾਤਾਰ ਇਹਨਾਂ ਦੀ ਗਿਣਤੀ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ ਹਰ ਪੁਆਇੰਟ ਦੇ ਉੱਤੋਂ, ਤਾਂ ਬੜਾ ਜੋਸ਼ ਵੀ ਨਜ਼ਰ ਆ ਰਿਹਾ, ਬੜਾ ਉਤਸ਼ਾਹ ਵੀ ਨਜ਼ਰ ਆ ਰਿਹਾ। ਮਠਿਆਈਆਂ ਤੁਹਾਡੇ ਵੱਲੋਂ ਵੰਡੀਆਂ ਜਾ ਰਹੀਆਂ ਲਗਾਤਾਰ।
ਦੇਖੋ, ਅੱਜ ਸਾਡੇ shiromani akali dal ਦੇ ਸੀਨੀਅਰ ਲੀਡਰ ਸਰਦਾਰ bikram singh majithia ਜੀ, ਜਿਨ੍ਹਾਂ ਨੂੰ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਹੈ, ਕਿਉਂਕਿ ਜੋ ਇਹ aam aadmi party ਦੀ ਸਰਕਾਰ ਆ, ਇਹਨਾਂ ਨੇ ਇੱਕ ਝੂਠਾ ਮੁਕੱਦਮਾ shiromani akali dal ਦੇ ਸੀਨੀਅਰ ਲੀਡਰ ਸਰਦਾਰ bikram singh majithia ਤੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਸੀ, ਕਿਉਂਕਿ aam aadmi party ਦੀਆਂ ਨਾਕਾਮੀਆਂ ਸਰਦਾਰ bikram singh majithia ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਸੀ, ਜਿਸ ਦੇ ਨਾਲ aam aadmi party ਦੀ ਸਰਕਾਰ ਨੂੰ ਬੜਾ ਹੀ ਚਿੰਤਾ ਹੋਈ ਵੀ ਸੀ ਵੀ ਸਾਡਾ ਪੰਜਾਬ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਲੋਕਾਂ ਦੇ ਵਿੱਚ ਜਲੂਸ ਕੱਢ ਰਹੇ ਨੇ। ਉਸ ਦੇ ਆਧਾਰ ਤੇ ਇਹਨਾਂ ਨੇ ਮਜੀਠੀਆ ਸਾਹਿਬ ਨੂੰ ਜੇਲ੍ਹ ਦੇ ਵਿੱਚ ਝੂਠਾ ਮੁਕੱਦਮਾ ਕਰਕੇ ਬੰਦ ਕਰ ਦਿੱਤਾ ਸੀ।
ਅੱਜ ਜਦ ਮਜੀਠੀਆ ਬਾਹਰ ਆਉਣਗੇ, ਲੱਗਦਾ ਕਿ ਮੁੱਛਾਂ ਨੂੰ ਤਾ ਫਿਰ ਦਿੱਤਾ ਜਾਊ ਤੇ ਉਹ ਤਸਵੀਰ ਜਿਹੜੀ ਫੇਰ ਜਾਊ।
ਦੇਖੋ, ਮੁੱਛਾਂ ਨੂੰ ਤਾਂ ਤਾਂ ਦੇਣਗੇ ਦੇਣਗੇ, ਕਿਉਂਕਿ ਮੈਨੂੰ ਲੱਗਦਾ ਜਿੰਨੇ ਇਹਨਾਂ ਨੇ ਕੈਮਰੇ ਲਾਏ ਸੀ, ਉਹ ਅੰਦਰ ਵੀ ਮੁੱਛਾਂ ਨੂੰ ਤਾ ਦੇ ਦੇ ਕੇ ਡਰਾਉਂਦੇ ਰਹੇ ਨੇ ਉਹ। ਤੇ ਅੱਜ ਚੜ੍ਹਦੀ ਕਲਾ 'ਚ ਬਾਹਰ ਆਉਣਗੇ ਤੇ ਜਿਵੇਂ ਪਹਿਲਾਂ ਉਹਨਾਂ ਨੇ ਬਾਗਡੋਰ ਸੰਭਾਲੀ ਸੀਗੀ, ਉਵੇਂ ਨਿਧੜਕ ਹੋ ਕੇ ਬੋਲਣਾ ਤੇ ਸਰਕਾਰ ਨੂੰ ਕੰਬਣੀ ਛੇੜ ਕੇ ਰੱਖਣੀ ਆ ਉਹਨਾਂ ਨੇ।
ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ, ਜਿਨ੍ਹਾਂ ਤੇ ਮਜੀਠੀਆ ਸਾਹਿਬ ਦਾ ਅਕਾਲ ਪੁਰਖ ਤੇ ਪੂਰਨ ਭਰੋਸਾ ਸੀ, ਇਸ ਲਈ ਅੱਜ ਸੱਚ ਦੀ ਜਿੱਤ ਹੋਈ ਹੈ ਤੇ bikram singh majithia ਅੱਜ ਬਾਇੱਜ਼ਤ ਜ਼ਮਾਨਤ ਮਿਲ ਕੇ ਬਾਹਰ ਆ ਰਹੇ ਨੇ ਤੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਹੈ।
ਬਿਲਕੁਲ, ਤਸਵੀਰਾਂ ਦਿਖਾ ਰਹੇ, ਦੇਖੋ ਇੱਧਰ ਦੇਖੋ ਵੱਡੀ ਗਿਣਤੀ ਦੇ ਵਿੱਚ ਵਰਕਰ ਜਿਹੜੇ ਜੁਟਣੇ ਸ਼ੁਰੂ ਹੋਏ ਆ। ਪੈਟਰੋਲ ਪੰਪ ਪੈਟਰੋਲ ਪੰਪ ਦੇ ਬਾਹਰ ਦੀ ਤਸਵੀਰਾਂ ਨੇ, ਲਗਾਤਾਰ ਜਿਹੜੇ ਨੇ ਵਰਕਰ ਉਹਨਾਂ ਸਮਰਥਕ ਜਿਹੜੇ ਜੁਟਣੇ ਸ਼ੁਰੂ ਹੋਏ ਤੇ ਦੂਜੇ ਪਾਸੇ ਪੁਲਿਸ ਜਿਹੜੀ ਆ ਉਹ ਵੀ ਜੁਟਣੀ ਸ਼ੁਰੂ ਹੋ ਗਿਆ। ਪੁਲਿਸ ਦੀ ਵੀ ਜਿਹੜੀ ਆ ਲਗਾਤਾਰ ਗਿਣਤੀ ਵੱਧਦੀ ਜਾ ਰਹੀ ਆ। ਲਗਾਤਾਰ ਪੁਲਿਸ ਵੀ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੀ ਹੋਣੀ ਸ਼ੁਰੂ ਹੋਈ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਵੱਡੀ ਗਿਣਤੀ 'ਚ ਸਮਰਥਕ ਜਿਹੜੇ ਨੇ ਉਹ ਜੁਟਣਗੇ, ਜਿਹਦੇ ਨਾਲ ਜਿਹੜੀ ਆ ਤਸਵੀਰ ਉਹ ਬਦਲ ਸਕਦੀ ਆ। ਸਾਡੇ ਨਾਲ ਸੰਜੀਵ ਜੀ ਮੌਜੂਦ ਨੇ। ਸੰਜੀਵ ਸਾਡੇ ਨਾਲ ਲਗਾਤਾਰ ਜਿਹੜੇ ਸੱਤ ਮਹੀਨੇ ਤੋਂ ਸੰਜੀਵ ਜੀ ਤੁਸੀਂ ਇਸੇ ਖਬਰ ਤੇ ਬਣੇ ਹੋਏ ਸੀ, ਹਰ ਪਲ ਪਲ ਦੀ ਅਪਡੇਟ ਜਿਹੜੇ ਤੁਸੀਂ ਦਿੰਦੇ ਰਹੇ ਹੋ, ਅੱਜ ਦੀ ਤਸਵੀਰ ਤੇ ਪਹਿਲਾਂ ਦੀ ਤਸਵੀਰ 'ਚ ਕਿਵੇਂ ਦੇਖ ਰਹੇ ਹੋ?
ਬਿਲਕੁਲ, ਜਿਸ ਤਰ੍ਹਾਂ ਪਹਿਲਾਂ ਇਹਨਾਂ ਨੂੰ ਉਮੀਦ ਸੀ ਜਿਹੜੇ akali dal ਦੇ ਵਰਕਰ ਸੀ ਵੀ ਹਾਈ ਕੋਰਟ ਤੋਂ ਰਾਹਤ ਮਿਲੇਗੀ, ਲੇਕਿਨ ਸਰਕਾਰ ਨੇ ਜਿਹੜੇ ਪੈਂਤੜੇ ਅਪਣਾਏ ਵੀ ਕਿਤੇ ਜਾਂਚ ਪ੍ਰਭਾਵਿਤ ਨਾ ਹੋਵੇ, ਸਿਰਫ ਇਹ ਕਹਿ ਕੇ ਨਾ ਤਾਂ ਕੋਈ ਸਬੂਤ ਹਾਈ ਕੋਰਟ ਦੇ ਵਿੱਚ ਕੋਈ ਪੰਜਾਬ ਸਰਕਾਰ।